ਨਮਸਕਾਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਰਸੋਈ ਘਰ ਵਿੱਚ ਇਹ 5 ਚੀਜ਼ਾਂ ਗਲਤੀ ਨਾਲ ਵੀ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਘਰ ਦੀਆਂ ਬਰਕਤਾਂ ਦੂਰ ਹੋ ਜਾਂਦੀਆਂ ਹਨ। ਚਲੋ ਸ਼ੁਰੂਆਤ ਕਰਦੇ ਹਾਂ ਕਿ ਰਸੋਈ ਘਰ ਸਾਡੇ ਘਰ ਦਾ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਇਹ ਉਹ ਸਥਾਨ ਹੈ ਜਿੱਥੇ ਸਾਡੇ ਸਾਰਿਆਂ ਦੀ ਕਿਸਮਤ ਦਾ ਫੈਸਲਾ ਹੁੰਦਾ ਹੈ ਅਤੇ ਘਰ ਵਿੱਚ ਖੁਸ਼ਹਾਲੀ ਰਹਿੰਦੀ ਹੈ। ਕਿਹਾ ਜਾਂਦਾ ਹੈ ਕਿ ਰਸੋਈ 'ਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਕਦੇ ਵੀ ਬੇਕਾਰ ਨਹੀਂ ਛੱਡਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਹਨਾਂ ਚੀਜ਼ਾਂ ਦੇ ਨੁਕਸਾਨ ਨਾਲ ਨਕਾਰਾਤਮਕਤਾ ਵੱਧਦੀ ਹੈ, ਘਰ ਵਿੱਚ ਬਰਕਤ ਦੂਰ ਹੁੰਦੀ ਹੈ, ਗਰੀਬੀ ਫੈਲਣ ਲੱਗਦੀ ਹੈ। ਹਾਲਾਂਕਿ ਇਹਨਾਂ ਚੀਜ਼ਾਂ ਦਾ ਨਾ ਤਾਂ ਕੋਈ ਧਾਰਮਿਕ ਮਹੱਤਵ ਹੈ ਅਤੇ ਨਾ ਹੀ ਕੋਈ ਵਿਗਿਆਨਿਕ ਆਧਾਰ ਹੈ, ਫਿਰ ਵੀ ਲੋਕ ਇਹਨਾਂ ਗੱਲਾਂ ਨੂੰ ਲੰਬੇ ਸਮੇਂ ਤੋਂ ਮੰਨਦੇ ਆ ਰਹੇ ਹਨ। ਅਸੀਂ ਤੁਹਾਨੂੰ ਦੱਸਦੇ ਹਾਂ, ਕੁਝ ਘਰਾਂ ਵਿੱਚ ਦੇਖਿਆ ਜਾਂਦਾ ਹੈ ਕਿ ਰਸੋਈ ਵਿੱਚ ਆਟੇ ਦਾ ਡੱਬਾ ਬਿਲਕੁਲ ਖਾਲੀ ਹੋ ਜਾਂਦਾ ਹੈ ਤਾਂ ਲੋਕ ਉਸ ਵਿੱਚ ਨਵਾਂ ਆਟਾ ਭਰ ਦਿੰਦੇ ਹਨ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਤੁਰੰਤ ਰੁਕ ਜਾਓ। ਆਟੇ ਦੇ ਡੱਬੇ ਵਿੱਚ ਆਟਾ ਪੂਰੀ ਤਰ੍ਹਾਂ ਖਤਮ ਹੋਣ ਤੋਂ ਪਹਿਲਾਂ ਇਸ ਨੂੰ ਨਵੇਂ ਆਟੇ ਨਾਲ ਭਰ ਦਿਓ। ਆਟੇ ਦੇ ਡੱਬੇ ਨੇ ਕਦੇ ਵੀ ਧੂੜ ਨਹੀਂ ਪਾਉਣੀ ਚਾਹੀਦੀ। ਇਸ ਨਾਲ ਧਨ ਦਾ ਨੁਕਸਾਨ ਹੁੰਦਾ ਹੈ ਅਤੇ ਸਮਾਜ ਵਿੱਚ ਤੁਹਾਡੀ ਇੱਜ਼ਤ ਘਟਦੀ ਹੈ। ਹਲਦੀ। ਹਲਦੀ ਰਸੋਈ ਦੇ ਮਸਾਲਿਆਂ ਵਿੱਚੋਂ ਇੱਕ ਮੰਨੀ ਜਾਂਦੀ ਹੈ, ਜੋ ਲਗਭਗ ਹਰ ਚੀਜ਼ ਵਿੱਚ ਵਰਤੀ ਜਾਂਦੀ ਹੈ। ਜੇਕਰ ਜੋਤਿਸ਼ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਹਲਦੀ ਨੂੰ ਜੁਪੀਟਰ ਗ੍ਰਹਿ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਰਸੋਈ ਵਿੱਚ ਹਲਦੀ ਖਤਮ ਹੋ ਜਾਂਦੀ ਹੈ ਤਾਂ ਇਹ ਗੁਰੂ ਦੋਸ਼ ਵਾਂਗ ਹੈ। ਜੁਪੀਟਰ ਦੇ ਨੁਕਸ ਕਾਰਨ ਤੁਹਾਡੇ ਕੋਲ ਪੈਸੇ ਦੀ ਕਮੀ ਹੋ ਜਾਂਦੀ ਹੈ, ਕੈਰੀਅਰ ਵਿੱਚ ਪਛੜਨਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜਦੋਂ ਵੀ ਰਸੋਈ ਵਿੱਚ ਹਲਦੀ ਖਤਮ ਹੋਣ ਵਾਲੀ ਹੋਵੇ ਤਾਂ ਨਵੀਂ ਹਲਦੀ ਲਿਆਓ। ਇਸ ਤੋਂ ਪਹਿਲਾਂ ਡੱਬੇ ਨੂੰ ਭਰ ਦਿਓ। ਹਲਦੀ ਵਾਲਾ ਡੱਬਾ ਕਦੇ ਵੀ ਖਾਲੀ ਨਹੀਂ ਹੋਣਾ ਚਾਹੀਦਾ। ਘਰ ਵਿੱਚ ਹਲਦੀ ਦੀ ਕਮੀ ਧਨ ਦੌਲਤ ਦੀ ਕਮੀ ਦੇ ਨਾਲ ਨਾਲ ਸ਼ੁਭ ਕੰਮਾਂ ਵਿੱਚ ਰੁਕਾਵਟ ਦਰਸਾਉਂਦੀ ਹੈ। ਧਿਆਨ ਰੱਖੋ ਕਿ ਕਦੇ ਵੀ ਕਿਸੇ ਨੂੰ ਹਲਦੀ ਨਾ ਲਓ ਅਤੇ ਨਾ ਹੀ ਕਿਸੇ ਨੂੰ ਹਲਦੀ ਦਿਓ। ਚੌਲ। ਕੁਝ ਲੋਕਾਂ ਦਾ ਮੰਨਣਾ ਹੈ ਕਿ ਰਸੋਈ ਵਿੱਚ ਚੌਲਾਂ ਉਨੇ ਹੀ ਰੱਖਣੇ ਚਾਹੀਦੇ ਹਨ ਜਿੰਨੀ ਉਸ ਦੀ ਵਰਤੋਂ ਕੀਤੀ ਜਾਵੇ। ਨਹੀਂ, ਇਸ ਤਰ੍ਹਾਂ ਕੀੜੇ ਪੈ ਜਾਂਦੇ ਹਨ। ਇਸ ਦਾ ਕਾਰਨ ਲੋਕ ਪਹਿਲਾਂ ਰਸੋਈ ਵਿੱਚ ਰੱਖੇ ਚੌਲਾਂ ਨੂੰ ਖਤਮ ਕਰਦੇ ਹਨ, ਫਿਰ ਨਵੇਂ ਚੌਲਾਂ ਨਾਲ ਭਰ ਲੈਂਦੇ ਹਨ। ਗਲਤੀ ਨਾਲ ਵੀ ਅਜਿਹਾ ਨਹੀਂ ਕਰਨਾ ਚਾਹੀਦਾ। ਚੌਲਾਂ ਦਾ ਸੰਬੰਧ ਸ਼ੁੱਕਰ ਗ੍ਰਹਿ ਨਾਲ ਵੀ ਮੰਨਿਆ ਜਾਂਦਾ ਹੈ ਅਤੇ ਸ਼ੁੱਕਰ ਨੂੰ ਖੁਸ਼ਹਾਲੀ, ਵਿਕਾਸ, ਪਦਾਰਥਕ ਸੁੱਖ ਦਾ ਕਾਰਨ ਮੰਨਿਆ ਜਾਂਦਾ ਹੈ। ਘਰ ਵਿੱਚ ਚੌਲਾਂ ਦਾ ਖਤਮ ਹੋਣਾ ਸ਼ੁੱਕਰ ਦਾ ਨੁਕਸ ਦੱਸਦਾ ਹੈ। ਸ਼ੁੱਕਰ ਦਾ ਪ੍ਰਭਾਵ ਹੋਣ ਤੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਕੜਵਾਹਟ ਆਉਣ ਲੱਗਦੀ ਹੈ। ਇਸ ਨਾਲ ਘਰ ਵਿੱਚ ਚੌਲਾਂ ਨੂੰ ਖਤਮ ਨਾ ਹੋਣ ਦਿਓ, ਉਸ ਤੋਂ ਪਹਿਲਾਂ ਹੀ ਨਵੇਂ ਚੌਲ ਲੈ ਆਓ, ਕਿਉਂਕਿ ਚੌਲਾਂ ਦਾ ਖਾਲੀ ਡੱਬਾ ਰੱਖਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ।
ਨਮਕ। ਜੇਕਰ ਰਸੋਈ ਘਰ ਵਿੱਚ ਨਮਕ ਨਹੀਂ ਹੈ ਤਾਂ ਖਾਣਾ ਪਕਾਇਆ ਨਹੀਂ ਜਾ ਸਕਦਾ, ਕਿਉਂਕਿ ਲੋਕ ਪਹਿਲਾਂ ਡੱਬੇ ਵਿੱਚ ਲੂਣ ਨੂੰ ਖਤਮ ਕਰਦੇ ਹਨ ਅਤੇ ਫਿਰ ਇਸ ਵਿੱਚ ਨਵਾਂ ਲੂਣ ਭਰ ਦਿੰਦੇ ਹਨ। ਜੋਤਿਸ਼ ਵਿੱਚ ਲੂਣ ਰਾਹੂ ਦਾ ਪਦਾਰਥ ਮੰਨਿਆ ਜਾਂਦਾ ਹੈ। ਰਸੋਈ 'ਚ ਨਮਕ ਦੀ ਕਮੀ ਹੋਣ ਕਾਰਨ ਰਾਹੂ ਦੀ ਬੁਰੀ ਨਜ਼ਰ ਤੁਹਾਡੇ ਤੇ ਪੈ ਜਾਂਦੀ ਹੈ ਅਤੇ ਫਿਰ ਤੁਹਾਡਾ ਕੰਮ ਵਿਗੜਨਾ ਸ਼ੁਰੂ ਹੋ ਜਾਂਦਾ ਹੈ। ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਧਿਆਨ ਰਹੇ ਕਿ ਰਸੋਈ 'ਚ ਨਮਕ ਦੇ ਡੱਬੇ ਨੂੰ ਕਦੇ ਵੀ ਖਾਲੀ ਨਹੀਂ ਹੋਣ ਦੇਣਾ ਚਾਹੀਦਾ। ਇਹ ਵੀ ਧਿਆਨ ਰੱਖੋ ਕਿ ਘਰੋਂ ਕਿਸੇ ਦੇ ਲੂਣ ਨਹੀਂ ਮੰਗਣਾ ਚਾਹੀਦਾ। ਇਸ ਨਾਲ ਕਰਨ ਨਾਲ ਤੁਹਾਡੇ ਘਰ ਵਿੱਚ ਸਟੋਰ ਹਮੇਸ਼ਾ ਖਾਲੀ ਰਹਿਣਗੇ। ਸਰੋਂ ਦਾ ਤੇਲ ਖਾਣਾ ਪਕਾਉਣ ਲਈ ਖਾਸ ਤੌਰ ਤੇ ਵਜੋਂ ਵਰਤਿਆ ਜਾਂਦਾ ਹੈ। ਅਕਸਰ ਦੇਖਿਆ ਗਿਆ ਹੈ ਕਿ ਬਾਜ਼ਾਰ ਵਿੱਚੋਂ ਤੇਲ ਖਤਮ ਹੋਣ ਤੋਂ ਬਾਅਦ ਹੀ ਲੋਕ ਜ਼ਿਆਦਾ ਤੇਲ ਘਰ ਲਿਆਉਂਦੇ ਹਨ। ਗਲਤੀ ਨਾਲ ਵੀ ਅਜਿਹਾ ਨਹੀਂ ਕਰਨਾ ਚਾਹੀਦਾ। ਘਰ ਵਿੱਚ ਸਰੋਂ ਦਾ ਤੇਲ ਖਤਮ ਹੋਣ ਤੋਂ ਪਹਿਲਾਂ ਹੀ ਉਸ ਨੂੰ ਖਰੀਦ ਲੈਣਾ ਚਾਹੀਦਾ ਹੈ, ਕਿਉਂਕਿ ਸਰੋਂ ਦੇ ਤੇਲ ਦਾ ਸੰਬੰਧ ਸ਼ਨੀ ਗ੍ਰਹਿ ਨਾਲ ਮੰਨਿਆ ਜਾਂਦਾ ਹੈ। ਸਰੋਂ ਦੇ ਤੇਲ ਦਾ ਖਤਮ ਹੋਣਾ ਸ਼ਨੀ ਦੇ ਪ੍ਰਕੋਪ ਦਾ ਸ਼ਿਕਾਰ ਹੋ ਸਕਦੇ ਹੋ ਅਤੇ ਸ਼ਨੀਵਾਰ ਨੂੰ ਸਰੋਂ ਦੇ ਤੇਲ ਦਾ ਕਦੇ ਵੀ ਦਾਨ ਨਹੀਂ ਕਰਨਾ ਚਾਹੀਦਾ। ਅੱਜ ਦੀ ਵੀਡੀਓ ਵਿੱਚ ਤੋਂ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹੋਰ ਵੀ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।